ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਖੜੇ ਆ ਸਤਾਰਾਂ ਸੈਕਟਰ ਡੀ ਦੇ ਵਿੱਚ ਤੇ ਆਹ ਤੁਸੀਂ ਦੇਖ ਸਕਦੇ ਹੋ ਨੇਮ ਪਲੇਟ।
ਨਾਮ ਬੋਲੀ, ਨੰਬਰ ਬੋਲੀ ਲਵਪ੍ਰੀਤ ਦਾ।
ਇਹ ਜਿਹੜੇ ਇਮੀਗ੍ਰੇਸ਼ਨ ਵਾਲੇ ਆ, ਬਿਲਕੁਲ ਫਰਾਡ ਆ। ਪਿਛਲੇ ਦਿਨਾਂ ਤੋਂ ਸਾਡੇ ਜਿਹੜੇ ਭਰਾਵਾਂ ਦਾ ਜਿਹੜਾ ਪੈਸਾ ਇਹਨਾਂ ਨੇ ਨੱਪਿਆ ਤੇ ਕੋਈ ਵੀਜ਼ਾ ਵਗੈਰਾ ਕੁਝ ਨਹੀਂ ਅ, ਆਇਆ। ਆ ਪਿੱਛੇ ਮੁੰਡਾ ਤੁਸੀਂ ਦੇਖ ਸਕਦੇ ਹੋ, ਇਹ ਸ਼੍ਰੀਨਗਰ ਤੋਂ ਪਿਛਲੇ ਨੌਂ ਮਹੀਨਿਆਂ ਤੋਂ ਇੱਥੇ ਆ ਰਿਹਾ ਤੇ ਚੈੱਕ ਚੁੱਕ ਬਾਉਂਸ ਹੋ ਗਏ ਕਿਸੇ ਦਾ ਨਹੀਂ। ਸਾਡੇ ਆਪ ਦੇ ਦੋਸਤਾਂ ਦਾ ਚੈੱਕ ਬਾਉਂਸ ਹੋਇਆ, ਕੋਈ ਕਿਸੇ ਦਾ ਵੀਜ਼ਾ ਨਹੀਂ ਆਇਆ ਤੇ ਸਾਰਿਆਂ ਦੇ ਨਾਲ ਫਰਾਡ ਹੋਇਆ।
ਨੰਬਰ ਬੋਲੀ।
ਤੇ ਤੁਹਾਡੇ ਇਹਨਾਂ ਇਹਨਾਂ ਦੇ ਜਿਹੜੇ ਭਾਈ ਸਾਹਿਬ ਆ, ਉਹਨਾਂ ਦਾ ਵੀ ਮਤਲਬ ਜਿਹੜੇ ਪੈਸੇ ਆ, ਉਹ ਵੀ ਇਹਨਾਂ ਨੇ ਮਤਲਬ ਲੱਖ ਰੁਪਏ ਨੂੰ ਲਏ ਆ, ਲੱਖ ਨੱਬੇ ਹਜ਼ਾਰ ਇਸ ਬਾਈ ਦਾ।
ਕਿੰਨੇ ਕਿੰਨੇ ਨੰਬਰ ਆ ਲਵਪ੍ਰੀਤ ਦਾ? WhatsApp ਵਾਲਾ।
ਦੱਸਿਆ ਨਾ ਪਹਿਲਾਂ ਤੈਨੂੰ।
ਠੀਕ ਆ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਆਹ ਨਾਮ ਫੇਰ ਦਿਖਾ ਦਿੰਨੇ ਆ, ਬਾਹਰ ਵੀ ਤੁਹਾਨੂੰ ਦਿਖਾ ਦਾਂਗੇ।
ਹਾਂਜੀ ਬਾਈ।
ਕਿਸੇ ਨੂੰ ਇੱਥੇ ਆਉਣ ਦੀ ਲੋੜ ਨਹੀਂ।
ਹਾਂਜੀ ਹਾਂਜੀ, ਕੀ ਹਾਲ ਹੈ ਜੀ?
ਬਾਕੀ ਜੇ ਕਿਸੇ ਦੇ ਕੋਈ ਪੈਸੇ ਫਸਦੇ ਆ ਇਸ ਦਫ਼ਤਰ ਦੇ ਵਿੱਚ ਤਾਂ ਸਾਨੂੰ ਕਾਲ ਜ਼ਰੂਰ ਕਰ ਦਿਓ, ਅਸੀਂ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਨੰਬਰ ਛੱਡਾਂਗੇ।
ਬਾਕੀ ਨੂੰ ਚੰਡੀਗੜ੍ਹ ਆਉਂਦਾ ਹੁਣੇ ਬੈਕ ਕਾਲ ਕਰਦਾ ਜੀ ਤੁਹਾਨੂੰ, ਠੀਕ ਹੈ? ਖੜੀ ਹੋ ਕੇ
ਆਹ ਬਾਹਰ ਦਿਖਾਓ।
ਬੋਲਿਓ ਬਾਈ।
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਆ ਇਹਨਾਂ ਦਾ ਦਫ਼ਤਰ ਹੈ, ਆ ਚੰਗੀ ਤਰ੍ਹਾਂ ਦਿਖਾ, ਆ ਨੰਬਰ ਦਿਖਾ ਪਿੱਛੇ, ਥੋੜਾ ਪਿੱਛੇ ਹੋ ਜਾ।
ਆ ਗਿਆ।
ਠੀਕ ਹੈ ਜੀ, ਜੇ ਕਿਸੇ ਨੂੰ ਕੋਈ ਹੈ ਗੱਲਬਾਤ, ਕਿਸੇ ਦੇ ਰਹਿੰਦੇ ਆ ਤਾਂ ਸਾਡੇ ਨਾਲ ਜ਼ਰੂਰ ਸੰਪਰਕ ਕਰੋ। ਤੁਹਾਨੂੰ ਡਿਸਕ੍ਰਿਪਸ਼ਨ 'ਚ ਅਸੀਂ ਨੰਬਰ ਛੱਡਾਂਗੇ, ਠੀਕ ਹੈ? ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।
ਤੇਰੇ ਕੋਲੇ ਭੇਜਿਆ ਇਹਨਾਂ ਨੇ ਫੋਟੋ।
ਆ ਬਾਈ ਦਾ ਨਾ ਡੈਡੀ ਹੈਂਡੀਕੈਪ ਹੈ, ਮਾਤਾ ਇਹਦੀ ਲੋਕਾਂ।